ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਤੁਹਾਡੇ ਹੱਕਾਂ ਦੇ ਉੱਤੇ ਪਹਿਲਾਂ ਵੀ ਬਹੁਤ ਡਾਕੇ ਵੱਜੇ ਆ। ਆਪਾਂ ਉਦੋਂ ਵੀ ਘੂਕ ਸੁੱਤੇ ਰਹੇ। ਵਾਰੀ-ਵਾਰੀ ਦਿੱਲੀ ਪੰਜਾਬ ਨੂੰ ਲੁੱਟਦੀ ਰਹੀ। ਕਦੇ ਡੈਮਾਂ ਦੇ ਪ੍ਰਬੰਧ ਖੋਹੇ ਗਏ, ਪਾਣੀ ਖੋਹੇ ਗਏ, ਰਾਜਧਾਨੀ ਖੋਹੀ ਗਈ, ਪੰਜਾਬੀ ਬੋਲਦੇ ਇਲਾਕੇ ਖੋਹੇ ਗਏ। ਇਸ ਤੋਂ ਇਲਾਵਾ ਬਹੁਤ ਘਾਣ ਹੋਇਆ ਪੰਜਾਬ ਦਾ, 47 ਤੋਂ ਲੈ ਕੇ ਹੁੰਦਾ ਆ ਰਿਹਾ। ਹੁਣ ਨਵਾਂ ਡਾਕਾ ਆ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹੜੀ ਬਹੁਤ ਆਪਣੇ ਆਪ ਨੂੰ ਹਿਤੈਸ਼ੀ ਕਹਾਉਂਦੀ ਆ ਵੀ ਲੋਕ ਹਿਤੈਸ਼ੀ ਆ, ਅਸੀਂ ਪੰਜਾਬ ਦੇ ਟੇਲਾਂ ਦੇ ਪਾਣੀ ਪਹੁੰਚਾਤਾ, ਅਸੀਂ ਪੰਜਾਬ ਦੇ ਚੱਪੇ ਚੱਪੇ ਤੇ ਪਾਣੀ ਪਹੁੰਚਾਤਾ ਧਰਤੀ ਦੇ ਉੱਤੇ। ਆਹ ਪਰਸੋਂ ਦੀ ਲਗਾਤਾਰ ਇੱਕ ਗੱਲ ਜਿਹੜੀ ਖਬਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ, ਪੰਜਾਬ ਦੇ 200 ਪਟਵਾਰੀ ਚਾਰਜ ਸ਼ੀਟ ਕਰਤੇ। ਪੰਜਾਬ ਦਾ ਜਿਹੜਾ ਪਟਵਾਰੀ ਆ, ਪ੍ਰਧਾਨ ਆ ਪਟਵਾਰ ਯੂਨੀਅਨ ਦਾ, ਉਹਨੂੰ ਮੁਅੱਤਲ ਕਰਕੇ ਉਹਦੀ ਬਦਲੀ ਪਠਾਨਕੋਟ ਦੀ ਕਰਤੀ। ਜਿਹੜਾ ਕ੍ਰਿਸ਼ਨ ਕੁਮਾਰ ਆ, ਇਹਨਾਂ ਲਾਇਆ ਹੋਇਆ, ਉਹਨੇ ਹਦਾਇਤਾਂ ਕੀਤੀਆਂ ਵਰਬਲੀ, ਯਾਨੀ ਮੂੰਹ ਜ਼ਬਾਨੀ ਕਿਹਾ, ਕੋਈ ਲਿਖਤੀ ਪੜ੍ਹਤੀ ਨਹੀਂ ਕਿਹਾ, ਵੀ ਸਾਨੂੰ ਜਾ ਕੇ ਪਿੰਡਾਂ ਦੇ ਵਿੱਚੋਂ ਇਹ ਰਿਪੋਰਟ ਬਣਾ ਕੇ ਭੇਜੋ ਵੀ ਇਹ ਸਰਕਾਰ ਨੇ ਸਾਰੇ ਪੰਜਾਬ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਕਰਤਾ। ਉਹ ਪਟਵਾਰੀਆਂ ਨੇ ਦਿੱਤਾ ਜਵਾਬ, ਉਹ ਕਹਿੰਦੇ ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰਨਾ, ਜਦੋਂ ਪੰਜਾਬ ਕੋਲੇ ਪਾਣੀ ਪਹੁੰਚਿਆ ਹੀ ਨਹੀਂ, ਅਸੀਂ ਇਹ ਕਿਉਂ ਰਿਕਾਰਡ ਬਣਾ ਕੇ ਦੇਈਏ, ਕਿਉਂ Data ਇਕੱਠਾ ਕਰਕੇ ਦੇਈਏ, ਇੱਕ ਜਾਅਲੀ, ਇੱਕ ਫੇਕ Data ਵੀ ਪਾਣੀ ਪੰਜਾਬ 'ਚ ਪਹੁੰਚ ਗਿਆ। ਉਹਦਾ ਨੁਕਸਾਨ ਕੀ ਹੋਣਾ? ਪਹਿਲਾ ਨੁਕਸਾਨ ਤਾਂ ਇਹ ਹੋਣਾ ਕਿ ਜਿਹੜਾ ਸਾਡਾ ਸੁਪਰੀਮ ਕੋਰਟ ਕੇਸ ਚੱਲਦਾ ਪਾਣੀਆਂ ਦਾ, ਜਦੋਂ ਇਹ ਉੱਥੇ ਰਿਪੋਰਟਾਂ ਵਗ ਗਈਆਂ ਵੀ ਪੰਜਾਬ ਨੂੰ ਤਾਂ ਪਾਣੀ ਪੂਰਾ ਹੋ ਗਿਆ, ਉਹ ਕਹਿਣਗੇ ਫਿਰ ਦੇ ਦਿਓ ਬਾਕੀ ਪਾਣੀ ਦੂਜੇ ਸੂਬਿਆਂ ਨੂੰ। ਪਹਿਲਾਂ ਹੀ ਸਾਡਾ ਪਾਣੀ ਬਹੁਤ ਜ਼ਿਆਦਾ ਲੁੱਟਿਆ ਜਾ ਚੁੱਕਿਆ, 47 ਤੋਂ ਲੈ ਕੇ ਪਾਣੀ ਲੁੱਟਿਆ ਗਿਆ ਪੰਜਾਬ ਦਾ। ਕੋਈ ਬੰਦਾ ਇਸ ਮਸਲੇ ਤੇ ਬੋਲਣ ਨੂੰ ਤਿਆਰ ਨਹੀਂ ਹੈਗਾ। ਸੋ ਇਸ ਕਰਕੇ ਮੈਂ ਪਿੰਡ ਵਾਲੋ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਪਿੰਡਾਂ ਦੇ ਵਿੱਚ ਝਾੜੂ ਵਾਲਿਆਂ ਨੇ ਬੋਲਣ ਆਉਣਾ ਹੈ, ਪ੍ਰਚਾਰ ਕਰਨ ਆਉਣਾ ਹੈ, ਇਹਨਾਂ ਨੂੰ ਸਵਾਲ ਪੁੱਛੋ ਵੀ ਜਿਹੜਾ ਤੁਸੀਂ ਆਹ 200 ਪਟਵਾਰੀ ਚਾਰਜ ਸ਼ੀਟ ਕੀਤਾ ਹੈ, ਜਿਹੜੇ ਪਟਵਾਰੀ ਮੁਅੱਤਲ ਕੀਤੇ ਆ, ਜਿਹੜੇ ਪਟਵਾਰੀਆਂ ਡਿਊਟੀਆਂ ਲਾਈਆਂ ਧੱਕੇ ਨਾਲ, ਕਹਿੰਦੇ ਹੋ ਕਿ ਤੁਸੀਂ ਅੰਕੜੇ ਬਣਾ ਕੇ ਭੇਜੋ ਵੀ ਸਾਰੇ ਪੰਜਾਬ ਨੂੰ ਪਾਣੀ ਪੂਰਾ ਕਰਤਾ। ਤੁਹਾਨੂੰ ਮੈਂ ਕੁਦਰਤੀ ਗੱਲ ਇਹ ਆ, ਉਹਨਾਂ ਲੋਕਾਂ ਕੋਲੇ ਬੈਠਾ ਮੈਂ, ਮੈਂ ਬੈਠਾ ਮੀਆਂ ਪਿੰਡ। ਇਹ ਮੀਆਂ ਪਿੰਡ ਹੈ, ਇੱਥੇ ਪੇਰੋਂ, ਜੌੜਕੀਆਂ, ਟਾਂਡੀਆਂ, ਮੀਆਂ, ਬੀਰੇ ਵਾਲਾ, ਬਾਜੇ ਵਾਲਾ, ਝੇਰਿਆਂ ਵਾਲੀ, ਸਾਹਨੇ ਵਾਲੀ, ਇੱਥੇ ਇੱਥੇ ਇਹ ਘੱਟੋ ਘੱਟ 40-50 ਪਿੰਡ ਹੋਣਗੇ ਜਿਹੜੇ ਲੋਕਾਂ ਕੋਲ ਥੱਲੇ ਪਾਣੀ ਬਹੁਤ ਮਾੜਾ ਬਾਈ, ਪੀਣ ਯੋਗ ਪਾਣੀ ਬਹੁਤ ਮਾੜਾ ਹੈ। ਇਹਨਾਂ ਲੋਕਾਂ ਦੀ ਗੱਲ ਸੁਣ ਕੇ ਨਾ ਰੋਣਾ ਆਉਂਦਾ ਬੰਦੇ ਨੂੰ ਵੀ ਇਹ ਪੰਜਾਬ ਦੇ ਲੋਕ ਆ ਤੇ ਪਾਣੀ ਤੋਂ ਬਿਨਾਂ ਕਿਵੇਂ ਤਰਸਦੇ ਆ। ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ, ਪੰਜਾਬ ਦੀ ਸਰਕਾਰ ਕਹਿੰਦੀ ਆ ਪਟਵਾਰੀਆਂ ਨੂੰ ਵੀ ਅੰਕੜੇ ਬਣਾ ਕੇ ਭੇਜ ਦਿਓ, ਪਾਣੀ ਦਾ ਪੂਰਾ ਹੋ ਗਿਆ। ਉਹ ਪਾਣੀ ਦਾ ਪਹਿਲੇ ਸਾਡੇ ਕੋਲ ਖੋਹ ਕੇ ਲੈ ਗਏ। ਜੇ ਤੁਸੀਂ ਇਹ ਅੰਕੜਾ ਬਣਾ ਕੇ, ਰਿਪੋਰਟਾਂ ਬਣਾ ਕੇ ਉੱਥੇ ਕੱਲੀਆਂ ਵੋਟਾਂ ਲੈਣ ਦੇ ਮਾਰੇ ਆ ਝੂਠੇ ਅੰਕੜੇ ਬਣਾ ਕੇ ਦਿਓਗੇ, ਸਾਲਾ ਰਹਿੰਦਾ ਖੁੰਦਾ ਮਾੜਾ ਮੋਟਾ ਪਾਣੀ ਉਹ ਵੀ ਲੈ ਜਾਣਗੇ ਖੋਹ ਕੇ। ਕਿਉਂ ਦੱਸਿਓ ਪਿੰਡ ਵਾਲੋ, ਪਾਣੀ ਦੇ ਹਾਲਾਤ ਕੀ ਹੈ?
ਨਵਾਂ ਸੂਆ ਬਣ ਕੇ ਸਾਡੇ ਜਮਾ ਪਾਣੀ।
ਖਤਮ ਹੈ।
ਉਹਦੀ ਕਹਾਣੀ ਮੁੰਡੇ ਦੀ ਸੁਣਾ ਵੀ ਕਿੰਨੇ ਟਾਈਮ ਚ, ਕਿੰਨਾ 3 ਘੰਟੇ ਚ ਕਿੰਨਾ ਪਾਣੀ ਪਿਆ?
ਨਵਾਂ ਸੂਆ ਬਣ ਕੇ ਆਇਆ ਬਾਈ, 3.5 ਘੰਟਿਆਂ ਚ ਛੇ ਕਨਾਲਾਂ ਵਾਹਣ ਲੱਗਿਆ ਰਾਤ ਨੂੰ, ਠੀਕ ਆ। ਗਾਂ ਆ ਗਈ ਉਹਦੇ ਚ ਮਰੀ ਹੋਈ, ਉਹ ਕੱਢੀ ਪਹਿਲਾਂ 40 ਮਿੰਟ ਮੋਟਰ ਬੰਦ ਰਹੀ, ਫਿਰ ਮੋਟਰ ਚਲਾਈ ਦੁਬਾਰੇ, ਘੰਟੇ ਚ ਪਾਣੀ ਆਪਣੇ ਖੇਤ ਆਇਆ।
ਹਾਂ,
ਬੁਰਾ ਹਾਲ ਆ, ਪੀਣ ਯੋਗ ਪਾਣੀ ਨਹੀਂ ਗਾ ਉਹ। ਆ ਸਾਰਾ ਪਿੰਡ ਹੀ ਮਾਰੂ ਵਾਲੀ ਗੱਲ ਹੀ ਆ। ਇੱਕ ਦਿਨ ਆ ਜਾਂਦਾ ਪਾਣੀ, ਜਦੋਂ ਇੱਧਰ ਕਿਸੇ ਨੇ ਆਉਣਾ ਹੁੰਦਾਗਾ, ਦੁਬਾਰੇ ਫਿਰ ਉਹੀ ਹਾਲ ਹੋ ਜਾਂਦਾ। ਕੁਛ ਨਹੀਂ, ਇਹ ਐਡਾ ਉੱਚਾ ਮੋਗਾ ਜੀ।
ਤੁਹਾਡੇ ਸਾਰੇ ਪਿੰਡਾਂ 'ਚ ਹਾਲ ਇਹ ਹੈ।
ਦੋ ਕਨਾਲਾਂ ਜਮਾ ਬੁਰਾ ਹਾਲ ਹੈ।
ਹਾਂ, ਸਾਡੇ ਮੀਆਂ ਸਭ ਤੋਂ ਵੱਧ ਹੋਇਆ ਸਾਡੇ ਬਾਈ
ਸਭ ਤੋਂ ਵੱਧ ਮੀਆਂ ਜੀ। ਸਾਡੇ ਉਹ ਵੀ ਨਾ ਟੁੱਟ ਜਾਂਦੀ ਆ, ਬੁਰਾ ਹਾਲ ਹੈ।
ਸਾਂਝੀ ਲਿਫਟ ਆ ਦੋਨਾਂ ਪਿੰਡਾਂ ਦੀ।
ਪਿਛਲੇ ਸਾਲ 25 ਮਣੀਆਂ ਸਰੋਂ ਨਿਕਲੀਆਂ ਨਾ, ਐਤਕੀ 12 15 ਮਣ ਸਰੋਂ ਨਿਕਲੀ ਆ,
ਮੀਂਹ ਪਿਆ ਸੀ
12 ਮਣ ਸਰੋਂ ਹੋਈ ਹੈ ਜੀ, ਦੇਖੋ
12 ਮਣ ਕਿੱਲੇ ਦੀ।
ਥੱਲੇ ਪਾਣੀ ਮਾੜਾ ਪੂਰਾ।
ਥੱਲੇ ਪਾਣੀ ਜ਼ਹਿਰ ਹੈ ਜੀ, ਜਿਹੜਾ ਥੱਲੇ ਪਾਣੀ ਲਾ ਦਿੰਦੇ ਆ ਬਾਹਰ ਬਾਹਰ ਨੂੰ ਨਹੀਂ ਜਾਂਦਾ।
ਜਮਾ ਸਾਰਾ ਹੀ ਪੀਣ ਯੋਗ ਹੀ ਹੈ, ਉਹਦਾ ਲਾਭ ਪਾਣੀ ਲੱਗਦਾ
ਬਾਈ, ਅਗਲੀ ਫਸਲ ਇੱਕ ਤਾਂ ਚਲੋ ਲੱਗ ਜਾਂਦਾ ਜੀ,
ਅਗਲੀ ਫਸਲ ਹੁੰਦੀ ਕੋਈ ਨਹੀਂ। ਇਹਦਾ ਉੱਧਰ ਦੀ ਰੱਬ ਬਾਹਰ ਹੁੰਦੇ।
ਉਹ ਵੀ ਕੋਈ ਪਾਣੀ ਮੀਂਹ ਪੈ ਗਿਆ ਜੀ ਸਰ, ਤਾਂ ਹੋ ਗਿਆ ਨਾ।
ਭਾਈ ਨਾ ਮੋਟਰ ਭਾਈ ਵੀ ਸਰਕਾਰ ਇੱਕ ਵੀ ਲਾਈਟ ਵਾਲੀ ਮੋਟਰ ਨਹੀਂ।
ਭਾਈ ਸਾਡੇ ਕੋਲ ਖੰਭੇ ਹੀ ਹੈ ਨਹੀਂ, ਸਾਡੇ ਕੋਲ ਖੰਭਾ
ਸਾਡੇ ਇੱਕ ਵੀ ਮੋਟਰ ਨਹੀਂ, ਲਾਈਟ ਵਾਲੀ ਇੱਕ ਵੀ ਮੋਟਰ ਨਹੀਂ।
ਕੱਲਾ ਕੱਲਾ ਬੋਲ ਦਿਓ ਬਾਈ।
ਹਾਂ, ਸਾਰੇ ਪੰਜਾਬ ਤੋਂ ਸਾਡੇ ਪਿੰਡ ਠੇਕਾ ਘੱਟ ਪਾਣਾ ਦਾ 28,000 30,000 ਤੋਂ ਬਾਕੀ ਲੱਖ ਲੱਖ
ਹਾਂਜੀ, ਅਰੇ ਪਾਣੀ ਇਹ ਨਹੀਂ 28 30 ਹਜ਼ਾਰ ਹੀ ਹੋਣਾ।
ਇਹ ਲੱਖ ਲੱਖ ਨੂੰ ਵੀ ਲੱਗੀ ਜਾਂਦੇ ਜੀ।
ਹਾਂ,
ਪੰਜਾਬ ਕੋਲ ਲੱਖ ਨੂੰ ਲੱਗਿਆ ਜੀ ਕੋਲ।
ਪਰ ਧੰਨ ਹੋ ਤੁਸੀਂ ਯਾਰ ਜਿਹੜੇ ਸੰਘਰਸ਼ ਕਰ ਰਹੇ ਹੋ।
ਇੱਕ ਵੀ ਖੰਭਾ ਨਹੀਂ ਖੇਤਾਂ 'ਚ, ਇੱਕ ਵੀ ਖੰਭਾ।
ਮਾੜਾ ਹੀ ਬੁਰਾ ਹਾਲ ਆ ਸਾਡੇ।
ਆ ਬਾਈ ਦੇਖੋ, ਮੈਂ ਪੰਜਾਬ ਦੇ ਲੋਕੋ ਐਵੇਂ ਨਹੀਂ ਪਾਣੀ ਦੇ ਮੁੱਦੇ ਤੇ ਬੋਲਦਾ। ਤੁਹਾਡੀਆਂ ਨਹਿਰਾਂ ਕੱਢ ਕੱਢ ਕੇ ਦਰਿਆਵਾਂ ਦੇ ਪਾ ਕੇ, ਦਰਿਆ ਡੂਢ ਦਰਿਆ ਪਾ ਕੇ ਰਾਜਸਥਾਨ ਨੂੰ ਦੇਤਾ, ਤੇ ਆਹ ਬੈਠੇ ਲੋਕ ਪਾਣੀ ਨੂੰ ਪੀਣ ਨੂੰ ਤਰਸਦੇ ਆ। ਹੁਣ ਬਾਈ ਨੇ ਕਹਾਣੀ ਸੁਣਾਈ ਆ ਵੀ 6 ਕਨਾਲਾਂ
ਘਰੋਂ ਜਾਣਾ ਪੈਂਦਾ ਪਾਣੀ ਬਾਈ ਪੀਣ ਵਾਸਤੇ, ਪਾਣੀ ਪੀਣ ਵਾਸਤੇ ਇੱਧਰ ਘਰੋਂ ਜਾਣਾ ਪੈਂਦਾ ਬੋਤਲ ਨਾਲ। ਪੁੱਛ ਲਓ ਕਿਸੇ ਨੂੰ, ਉਹ ਪਾਣੀ ਪੀਣ ਯੋਗ ਆਉਂਦਾ।
ਜਦੋਂ ਪਾਣੀ ਲਾਉਂਦੇ ਆ ਉੱਥੇ ਨਹੀਂ, ਉਹ ਪੀ ਵੀ ਨਹੀਂ ਸਕਦੇ ਨਹੀਂ।
ਦੇਖੋ ਤੈਨੂੰ ਤੇ ਸਾਡਾ ਕਿੰਨਾ ਆਊਗਾ।
ਪਰ ਪਾਣੀ ਮੈਂ ਉਹੀ ਗੱਲ ਕਰਦਾ, ਮੈਂ ਪਹਿਲਾਂ ਵੀ ਸੁਣਾਈ ਹੈ ਵੀ ਪਾਣੀ ਕਿਸੇ ਵੋਟਾਂ ਦੇ ਵਿੱਚ ਮੁੱਦਾ ਨਹੀਂ ਰਿਹਾ ਪੰਜਾਬ ਦਾ। ਨਾ ਸਾਡੇ ਲੋਕਾਂ ਨੇ ਮੁੱਦਾ ਬਾਹਰ ਉਠਾਇਆ ਤੇ ਉਹਨਾਂ ਦਾ ਉਠਾਉਣੇ ਕੀ ਸੀ, ਉਹਨਾਂ ਦਾ ਪਹਿਲਾਂ ਹੀ ਹੱਕ ਪੰਜਾਬ ਦੇ ਪਾਣੀ ਦੇ ਵਿੱਚ ਹੈ। ਸੋ ਮੈਂ ਤਾਂ ਭਰਾਵੋ ਬਹੁਤ ਚਿਰ ਦਾ ਰੌਲਾ ਪਾਉਣਾ ਵੀ ਪਾਣੀ ਸੰਭਾਲ ਲਓ, ਸਾਡੇ ਪਾਣੀ ਦੀ ਗੱਲ ਕਰੋ, ਪਾਣੀਆਂ ਦੇ ਹੱਕ ਦੀ ਗੱਲ ਕਰੋ ਵੀ ਸਾਡੇ ਪਾਣੀ ਕਿਉਂ ਲੁੱਟੇ ਜਾ ਰਹੇ ਆ। ਅਸੀਂ ਪੀਣ ਵਾਲੇ ਪਾਣੀ ਨੂੰ ਵੀ ਤਰਸਦੇ ਆ। ਤੂੰ ਟੈਂਕੀਆਂ ਜਿਹੀਆਂ ਬਣਾਈਆਂ ਵਾ ਘਰੇ?
ਉਹ
ਸਾਰੇ
ਗੁੰਡਾ ਬਣਿਆ ਹੋਇਆ।
ਸਾਰੇ ਪਿੰਡ ਦੇ ਬਣੇ ਹੋਏ ਆ।
500 ਚ ਬਈ ਇੱਕ ਟੈਂਕੀ ਪਾਣੀ ਪਾ ਕੇ ਜਾਂਦੇ ਨੇ ਪਿੰਡਾਂ ਦੇ ਵਿੱਚ 500 ਭਾਖੜਾ ਤੋਂ ਭਰ ਕੇ।
ਜਦੋਂ ਨਹਿਰ 'ਚ ਬੰਦੀ ਆ ਜਾਂਦੀ ਹੈ।
ਘਰਾਂ 'ਚ ਗੱਡੀਆਂ ਬਣੀਆਂ ਨਾ ਹਰੇਕ ਘਰ ਦੇ।
ਸਾਡੇ ਇੱਥੇ 20 ਟੈਂਕੀਆਂ ਨੇ ਜਿਹੜੇ ਇਹ ਕੰਮ ਹੀ ਕਰਦੇ ਨੇ। 500 ਤੋਂ ਲੈ ਕੇ ਜੇ ਦੂਰ ਪਿੰਡਾਂ 700 ਰੁਪਏ ਪਾਣੀ ਦੀ ਟੈਂਕੀ ਪਿੰਡ 'ਚ।
ਸਾਰਾ ਪਾਣੀ ਸਟੋਰ ਕਰਨਾ ਪੈਂਦਾ ਸਾਨੂੰ ਬਾਜੇ ਵਾਲਾ ਪੀਣਾ ਤੇ ਉਹੀ ਨਹੀਂ ਪਾਣੀ ਵੀ ਦਾ ਪੀਣ ਨੂੰ।
ਫਿਰ ਭਗਵੰਤ ਮਾਨ ਤਾਂ ਕਹਿੰਦਾ ਵੀ ਮੈਂ ਤਾਂ ਪੂਰਾ ਪਾਣੀ ਦੇ ਤਾ, ਨਹਿਰਾਂ, ਸੂਏ, ਕੱਸੀਆਂ।
ਇੱਥੇ ਆ ਗਈ ਜੀ, ਇੱਥੇ ਦਿਖਾਵਾਂਗੇ ਉਹਨੂੰ ਫਿਰ ਪਾਣੀ ਲਿਆ ਕੇ।
ਤੁਹਾਡੇ ਆ ਕੇ ਮੁੜ ਕੇ ਆ ਕੇ
ਆਏ ਨਹੀਂ, ਉਹ ਨਹੀਂ ਆਈ।
ਆਉਣਗੇ ਤਾਂ ਉਹ ਲਾਮ ਲਸ਼ਕਰ ਯਾਰ, ਹਜ਼ਾਰਾਂ ਪੁਲਿਸ ਵਾਲਾ ਹੋਊਗਾ, ਤੁਹਾਨੂੰ ਨੇੜੇ ਨਹੀਂ ਲੱਗਣ ਦੇਣਾ ਕਿਸੇ ਨੇ।
ਵੀਡੀਓ ਦੇਖੀ ਹੈ, ਆਓ ਤਾਂ ਪੁੱਛ ਲਾਂਗੇ।
ਹਾਂ। ਸਵਾਲ ਕਿੱਥੋਂ, ਜੇ ਨੇੜੇ ਜਾਵਾਂਗੇ ਪੁੱਛਣ ਦੇਣਗੇ, ਦੂਰੋਂ ਹੀ ਖਿੱਚ ਕੇ ਲੈ ਜਾਂਦੇ ਪੁਲਿਸ ਵਾਲੇ।
ਵੀਡੀਓ ਦੇਖੀ ਦੇਖੀ ਜਿਹੜੇ ਗਲੀ 'ਚ ਪੁਲਿਸ ਵਾਲੇ ਖਿੱਚੀ ਜਾਂਦੇ ਮੁੰਡੇ ਨੂੰ।
ਹਾਂ।
ਭਾਈ ਹਰ ਕੋਈ ਗੱਲ ਹੈ ਵੀ ਸਾਡੇ ਮੰਨ ਲਓ ਹੋ ਗਈ ਹੈ, ਉਹ ਕੈਂਡੀਡੇਟ ਮੰਨ ਲਓ ਕੈਂਡੀਡੇਟ ਗੱਲ ਕਰਕੇ ਵੀ ਇੰਨੀ ਗੱਲ ਸਾਡੀ ਸੁਣੀ, ਹੋਰ ਕਿੰਨੇ ਕੈਂਡੀਡੇਟ ਆਉਂਦੇ ਆ, ਗੱਲ ਬੋਲਣੀ ਨਹੀਂ ਹੁੰਦਾ।
ਉਹ ਮੁੱਦਾ ਹੀ ਹੈ ਨਹੀਂ ਬਾਈ।
ਤੁਹਾਡੇ ਨਾਲ ਗੱਲਾਂ ਕਰੀ ਜਾਂਦੇ ਆ, ਕੋਈ ਨਹੀਂ ਕਿਸੇ ਨਾਲ ਗੱਲ ਕਰਦਾ, ਕੋਈ ਨਹੀਂ ਬੋਲਦਾ।
ਬੜਾ ਤੁਸੀਂ
ਪਹਿਲਾਂ ਜਿਹੜੇ ਪਾਰਟੀ ਦੇ ਮੁਖੀ ਬੰਦੇ ਸੀ ਉਹੀ ਕਹਿੰਦੇ ਚੁੱਪ ਕਰ ਵੋਟਾਂ ਦੀ ਗੱਲ ਹੀ ਆ।
ਬੋਲਣੀ ਨਹੀਂ।
ਬਾਈ ਜੇ ਬੋਲਾਂਗੇ ਵੀ ਫਸਲਾਂ
ਫੇਰ ਵੀ ਪਤਾ।
ਆਹੋ।
ਉਹ ਮੇਰੇ ਵਰਗੇ ਕੋਈ ਸਾਡਾ ਵਾਲਾ ਚੁੱਪ ਕਰ ਦਿੰਦਾ।
ਹੱਦ ਹੋ ਗਈ ਯਾਰ, ਜਿਹਨੂੰ ਅਸੀਂ ਵੋਟਾਂ ਪਾਉਣੀਆਂ ਨੇ ਉਹਨੂੰ ਸਾਨੂੰ ਸਵਾਲ ਪੁੱਛਣ ਦਾ ਵੀ ਸਾਨੂੰ ਆਗਿਆ ਹੈ ਨਹੀਂ।
ਹਾਂ, ਗੱਲ ਕਰ।
ਜੇ ਕੋਈ ਆਪਾਂ ਡਾਕਟਰ ਕੋਲੇ ਜਾਂਦੇ, ਜੇ ਬਿਮਾਰੀ ਦੱਸਿਆ ਤਾਂ ਫੇਰ ਹੀ ਦਵਾਈ ਦਿਓ।
ਫੇਰ ਹੀ ਹੈ।
ਹਾਂ ਤੇ ਬਿਨਾਂ
ਉਹਦਾ ਦੂਰੋਂ ਹੀ ਮੁੜ ਜਾਂਦੇ, ਹੱਥ ਬੰਨ੍ਹ ਕੇ ਸਾਨੂੰ ਵੋਟਾਂ ਪਾ ਦਿਓ, ਜਿਤਾ ਦਿਓ ਜੀ।
ਸਾਡੇ ਆ ਗੱਲ ਸੁਣੋ ਇੱਕ ਮਿੰਟ, ਚੁੱਪ ਚੁੱਪ ਚੁੱਪ, ਫੇਰ ਗੱਲ ਕਰਨਾ, ਫੇਰ ਗੱਲ ਕਰਨੀ, ਅਗਲਾ ਗੱਡੀ ਤੇ ਚੜ੍ਹਦੇ ਫੇਰ ਕਾਹਦੀ ਗੱਲ ਆ ਬਈ?
ਮੈਂ ਲੀਡਰ ਜਿਹੜਾ ਬਾਦਲ ਸਾਹਿਬ ਆਏ ਸੀ ਆਪਣੇ ਇੱਧਰ ਝਰੀਰ।
ਹਾਂ।
ਹਾਂ।
ਤੇ ਭੂੰਦੜ ਸਾਹਿਬ ਨੇ ਜਮਾਂ ਪਿੰਡ ਦੇ ਲੋਕਾਂ ਨੂੰ ਲਵੇ ਵੀ ਨੀ ਲੱਗਣ ਦਿੱਤਾ, ਪਿੰਡ ਏਰੀਏ ਦੇ ਲੋਕਾਂ ਨੂੰ। ਉਹ ਕਹਿੰਦਾ ਬਸ ਬਸ, ਮੈਂ ਆਪੇ ਸਵਾਲ ਹੱਲ ਕਰੂੰਗਾ।
ਦੱਸ ਯਾਰ, ਸੋਨੂੰ ਦਾ ਬਾਈ ਤੁਸੀਂ ਬਾਈ ਇਨਸਾਨ ਸੁਣ ਨਹੀਂ ਹੈਗੇ ਇਹਨਾਂ ਲਈ, ਤੁਸੀਂ ਇਕੱਲੇ ਵੋਟਰ ਹੋ ਬਾ, ਵੋਟ ਪਾਉਂਦੇ ਰਹੋ, ਚੁੱਪ ਕਰਕੇ ਨੀਵੇਂ ਹੋ ਕੇ ਮੱਥੇ ਟੇਕਦੇ ਰਹੋ ਬਸ।
ਲੈਣ ਮੰਗਦੇ ਸੀ ਉਦੋਂ। ਕੋਈ ਨਹੀਂ ਆਉਂਦਾ ਇੱਥੇ ਜੀ।
ਹਾਂ।
ਪੰਜਾਬ ਤੋਂ ਸਾਡਾ ਪਿੰਡ ਹੀ ਹੈ ਜਿੱਥੇ ਲਾਈਟ ਵਾਲੀ ਮੋਟਰ ਹੈਗੀ ਸਾਰੇ ਪਹਿਲਾਂ ਪਿੰਡ
ਖੰਭਾ ਵੀ ਨਹੀਂ। ਵੀ ਨਹੀਂ ਸਾਰੇ ਪੰਜਾਬ ਤੋਂ ਸਾਡੇ ਪਿੰਡ
ਕੋਈ ਖੰਭਾ ਨਹੀਂ ਬਾਣਾ 'ਚ, ਕੋਈ ਲਾਈਟ ਨਹੀਂ
ਸਾਡੇ ਪਿੰਡ ਦਾ ਲੀਡਰ ਹੀ ਬਹੁਤ ਵੱਡਾ ਹੈ ਆਪ
ਠਾਕੁਰ ਸਿੰਘ ਮੀਆਂ ਪਿੰਡ ਦਾ ਸੀ।
ਸਾਰੇ ਪਿੰਡ ਤੋਂ ਪਾਣੀ
ਪਾਣੀ
ਸਾਡੇ ਮੁੱਕਦਾ ਵੀ ਇਹ ਨਹੀਂ ਜੀ, ਤੁਸੀਂ 20 ਸਾਲ ਕਹਿੰਦੇ ਹੋ, ਸਾਡੇ ਮੁੱਕਦਾ ਨਹੀਂ।
10.5 ਫੁੱਟ।
ਕਿਉਂ ਜੀ? ਖਾਣਾ ਹੀ ਹੈ, ਇਹਨੂੰ ਚੱਕਦੇ ਤਾਂ ਹੀ।
ਪਾਣੀ ਮਾੜਾ ਹੋ ਗਈ ਵਰਤਣਾ।
ਨਿਕਲਦੇ ਨਹੀਂ, ਪਾਣੀ ਨਿਕਲਦੇ ਨਹੀਂ।
ਐ ਤਾਂ ਹੁਣ ਸਮੁੰਦਰਾਂ 'ਚ ਪਾਣੀ ਕਿੰਨਾ ਹੈ? ਕੋਈ ਪੀਣ ਜੋਗੀ ਇਹ ਨਹੀਂ, ਵਰਤਣ ਜੋਗੀ ਇਹ ਨਹੀਂ।
ਸਾਡੇ ਤਾਂ ਹਾਂ।
ਸਾਡੇ ਤਾਂ ਹਾਂ ਹੁੰਦਾ ਜੀ।
ਬਾਈ 10 ਫੁੱਟ
10 ਫੁੱਟ ਤੇ ਪਾਣੀ ਹੈ।
ਸਾਰਾ ਪਾਣੀ।
ਮੈਂ ਵੀ ਮੇਰੇ ਕੋਲੇ ਗਏ ਸੀ, ਕੋਲੇ ਵੀ ਪਾਣੀ ਸਾਡੇ ਕੋਲ ਮਾੜਾ ਮੋਗੇ ਦਾ ਹੱਲ ਕਰ ਦਿਓ, ਕਹਿੰਦਾ ਜੀ ਪਾਣੀ ਪਿੱਛੋਂ ਵਧਾ ਦਿਆਂਗੇ।
ਸੋ ਬਾਈ ਬੇਨਤੀ ਆ, ਗੱਲਾਂ ਬਹੁਤ ਨੇ ਕਰਨ ਵਾਲੀਆਂ, ਹੁਣ ਸਾਥ ਦਿਓ ਬਾਈ। ਮੈਂ ਪਹਿਲਾਂ ਵੀ ਤੁਹਾਡੀ ਆਵਾਜ਼ ਬਣਿਆ, ਪੰਜਾਬ 'ਚ ਵੀ ਰਹਿ ਕੇ ਬਣਿਆ, ਕਿਸਾਨੀ ਸੰਘਰਸ਼ 'ਚ ਵੀ ਬਣਿਆ, ਪਾਣੀਆਂ ਦੇ ਮਸਲੇ ਤੇ ਵੀ, ਬੋਲੀ ਦੇ ਮਸਲੇ ਤੇ ਵੀ, ਹਰ ਪੱਖ ਤੋਂ ਮੈਂ ਪੰਜਾਬ ਦੀ ਆਵਾਜ਼ ਉਠਾਈ ਆ। ਸੋ ਤੁਹਾਨੂੰ ਬੇਨਤੀ ਆ, ਜੇ ਤੁਸੀਂ ਲੋਕ ਮੇਰਾ ਸਾਥ ਦਿਓਗੇ, ਜੇ ਮੈਂ ਪਾਰਲੀਮੈਂਟ ਜਾਊਂਗਾ, ਆਹ ਤਾਂ ਮੈਂ ਗੱਲ ਕਰ ਹੀ ਸਕਦਾ ਉੱਥੇ ਜਾ ਕੇ ਵੀ ਸਾਡਾ ਤਾਂ ਯਾਰ ਪੰਜਾਬ ਮਰ ਚੱਲਿਆ ਬਿਨਾਂ ਪਾਣੀ ਤੋਂ, ਤੁਸੀਂ ਸਾਡਾ ਪਾਣੀ ਖੋਹ ਕੇ ਹੋਰ ਸੂਬਿਆਂ ਨੂੰ ਦੇ ਦਿੱਤਾ। ਇਸ ਕਰਕੇ ਤੁਸੀਂ ਮੇਰਾ ਸਾਥ ਦਿਓ ਡਟ ਕੇ ਬਾਈ। ਜਿੰਨੀਆਂ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਪੂਰੇ ਹਲਕੇ 'ਚ, ਉੱਥੇ ਵੀ ਸੁਨੇਹਾ ਲਾਓ, ਵੱਧ ਤੋਂ ਵੱਧ ਬਾਈ ਜ਼ੋਰ ਲਾਓ।
ਤੈਨੂੰ ਬਈ ਪਾਰਲੀਮੈਂਟ ਜਾਂਦਾ ਕਰਦੇ ਇਹ ਗੱਲ ਕਰ, ਸਾਡਾ
ਉੱਥੇ ਜਾ ਕੇ ਗੱਲ ਨਹੀਂ
ਕਰਦਾ ਤੈਨੂੰ ਬਈ।
ਨਹੀਂ, ਮੈਂ ਤਾਂ ਕਰਦਾ ਬਾਈ।
ਪਾਰਲੀਮੈਂਟ
ਤੁਸੀਂ ਮੇਰੀ ਗੱਲ ਸੁਣ ਲਓ ਬਾਈ।
ਕੋਈ ਆਇਆ ਨਾ ਆਵੇ।
ਤੁਸੀਂ ਮੇਰੀ ਗੱਲ ਸੁਣ ਲਓ ਬਾਈ। ਤੁਸੀਂ ਮੇਰੀ ਵੀਡੀਓ ਦੇਖੀ ਸੀ, ਦੇਖੀ ਹੋਣੀ ਕਿਸੇ ਨੇ ਸ਼ਾਇਦ। ਇੱਕ ਮਿੰਟ ਬਾਈ, ਜਿੱਥੇ ਮਜੀਠੀਆ ਵੀ ਬੈਠਾ, ਜਾਖੜ ਵੀ ਬੈਠਾ, ਸਾਰੀਆਂ ਪਾਰਟੀਆਂ ਲੀਡਰ ਬੈਠੇ ਸੀ ਨਾ ਯੂਨੀਵਰਸਿਟੀ ਚੰਡੀਗੜ੍ਹ, ਜਿੱਥੇ ਮੈਂ ਕਿਹਾ ਸੀਗਾ ਵੀ ਜਦੋਂ ਸੱਤਾ ਤੋਂ ਬਾਹਰ ਹੁੰਦੇ ਹੋ, ਤੁਹਾਡੇ ਪੰਜਾਬ ਚੇਤੇ ਆਉਂਦਾ ਹੈ। ਜਦੋਂ ਪਾਵਰ ਚ ਹੁੰਦੇ ਹੋ, ਪੰਜਾਬ ਭੁੱਲ ਜਾਂਦੇ ਹੋ। ਉਹ ਸੁਣੀ ਆ ਵੀਡੀਓ ਮੇਰੀ ਕਿਸੇ ਨੇ?
ਆਹੋ ਸੁਣੀ ਹੈ ਜੀ, ਕਹਿੰਦੇ ਸੀ ਵੀ ਸ਼ਬਦ ਅਨੁਸਾਰ ਅਸੀਂ ਦੇਖ ਕੇ।
ਹਾਂ, ਤਾਂ ਮੈਂ ਤਾਂ ਬਾਈ ਪਹਿਲਾਂ ਵੀ ਇਹਨਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜੁਰਤ ਰੱਖਦਾ। ਮੈਂ 1 ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਲੁਧਿਆਣੇ, ਤੇ ਮੈਨੂੰ ਘਰੇ ਘੇਰ ਲਿਆ ਸੀਗਾ ਪੁਲਿਸ ਨੇ ਵੀ ਜਾਣ ਨਹੀਂ ਦੇਣਾ। ਮੈਂ ਇਕੱਲਾ ਹੀ ਸੀ, ਮੈਂ ਕੀ ਫੌਜ ਲੈ ਕੇ ਜਾਂਦਾ ਸੀ। ਮੈਂ ਤਾਂ ਪਹਿਲਾਂ ਵੀ ਬਹੁਤ, ਹੁਣ ਮੇਰੀ ਗੱਲ ਸੁਣੋ, ਚਲੋ ਇੱਥੇ ਆ, ਤੁਹਾਡੇ ਕੋਲੇ ਆ, ਅੱਜ ਤਾਂ ਮੈਂ ਚੋਣ ਲੜਨੀ ਆ, ਚਲੋ ਮੈਂ ਤਾਂ ਆ ਗਿਆ। ਮੈਂ ਫਿਰੋਜ਼ਪੁਰ ਘੱਲ ਖੁਰਦ 2 ਮਹੀਨੇ ਨਹਿਰਾਂ ਤੇ ਬੈਠ ਕੇ ਮੋਰਚਾ ਲਾਇਆ, ਲਿਫਾਫਾ ਨਹੀਂ ਪੈਣ ਦਿੱਤਾ। ਮੈਂ ਕਿਹੜਾ ਉੱਥੇ ਚੋਣ ਲੜਨੀ ਸੀ ਜਾ ਕੇ? ਮੈਂ ਤੁਰਿਆ ਹੀ ਫਿਰਦਾ ਕਈ ਸਾਲ ਦਾ ਬਾਈ। ਦੋ ਵਾਰੀ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ, ਚੰਗੇ ਮਾੜੇ ਪੁੱਠੇ ਸਿੱਧੇ ਰਾਹਾਂ ਚੋਂ ਆਏ ਆ। ਥਾਣੇ, ਕੋਰਟ ਕਚਹਿਰੀਆਂ, ਮੈਂ ਕੋਈ ਵੀ ਆਪਣੀ ਜ਼ਿੰਦਗੀ ਦਾ ਪੱਖ ਲੁਕੋ ਕੇ ਨਹੀਂ ਰੱਖਿਆ ਕਦੇ। ਪਰ ਹੁਣ ਇੱਕੋ ਹੀ ਸੁਪਨਾ ਜ਼ਿੰਦਗੀ ਦਾ ਲੈ ਕੇ ਚੱਲਿਆ ਵੀ ਇਲੈਕਸ਼ਨ ਹੁਣ ਤਾਂ ਮੈਂ ਹੁੰਦਾ ਭੋਗ।